ਮਨਪ੍ਰੀਤ।
ਹਾਂਜੀ।
ਗੱਲ ਸੁਣ ਮੇਰੀ, ਮੈਂ ਚੱਲਿਆ ਵਾਂ। ਗਾ-
ਤੇ ਚੱਲ ਘੜੀ ਰਹਿੰਦੇ ਹਜੇ।
ਯਾਰ ਜਦੋਂ ਘਰ ਰਹਿ ਪਾ ਰਹਿ ਪਾਂਗੇ ਨਾ ਜਦੋਂ।
ਤੇ ਮੈਂ ਕਿਹਾ ਉਧਰ ਗੱਲਬਾਤ ਕਰ ਆਉਣੀ ਸੀ ਨਾ ਰਘਬੀਰ ਨਾਲ ਪੂਰੀ।
ਉਹਨਾਂ ਨਾਲ ਮੇਰੀ ਗੱਲਬਾਤ ਹੋਈ ਆ।
ਹਾਂ।
ਤੇ ਤੂੰ ਇੱਥੋਂ ਪੈਰ ਨਹੀਂ ਪੁੱਟਣਾ, ਚੰਗਾ? ਜਾਂ ਤੈਨੂੰ ਚੰਗ
ਤੁਹਾਨੂੰ ਤੇ ਪਤਾ ਹੀ ਉਹਦੀ ਆਦਤ ਦਾ, ਫਿਰ ਕੀ ਸੀਗਾ, ਚੱਲ ਨਿਆਣੇ ਵੀ ਉੱਥੇ ਥੋੜਾ ਹੱਸ ਖੇਡ ਲੈਂਦੇ ਸੀਗੇ, ਇੱਥੇ ਹੁਣ ਜਾਣ ਤੇ ਜਾਣ ਕਿੱਧਰ ਨੂੰ?
ਤੇ ਯਾਰ ਉੱਥੇ ਉਹ ਕਿੰਨੇ ਦਬਕੇ ਮਾਰੀ ਨਿਆਣਿਆਂ ਨੂੰ।
ਦਬਕੇ ਤੇ ਮਾਰਦੀ ਹੈ, ਚੱਲ ਹੁਣ ਕੀ ਕਰ ਲੈਣਾ, ਉਹਦਾ ਆਪਣਾ ਸੁਭਾਅ।
ਨਿਆਣੇ ਵਿਚਾਰੇ ਸਹਿਮੇ ਰਹਿੰਦੇ ਉੱਥੇ ਵੀ।
ਚਲੋ ਮਾਂ ਮੇਰੀ ਹੈਗੀ ਸੀ ਨਾ ਉਹਦੇ ਨਾਲ ਵਾਰਾ ਸਾਰਾ ਲੈਣ ਨੂੰ।
ਉੱਥੇ ਲੜਾਈ ਪਾਉਣੀ, ਇੱਥੇ ਕੀ ਘਾਟ ਵਾ?
ਘਾਟ ਤੇ ਕੋਈ ਨਹੀਂ, ਹੁਣ ਉਦਣ ਉਹਦੇ ਸਾਹਮਣੇ ਨਾ ਪੁਲਿਸ ਵਾਲਾ ਆਉਂਦਾ ਤੇ ਰਘਬੀਰ ਨਾ ਮੈਨੂੰ ਕਹਿੰਦੇ ਵੀ ਜਾ ਉਹਦੇ ਨਾਲ, ਤੇ ਅਸੀਂ ਨਾ ਜਾਂਦੇ।
ਬਸ ਮੈਂ ਤੇ ਉਹ ਪੁਲਿਸ ਵਾਲੇ ਕੋਲ ਨਹੀਂ ਡਰੀਦਾ ਹੁੰਦਾ, ਕੀ ਕਰ ਲੈਣਗੇ ਤੈਨੂੰ? ਜਿਹੜਾ ਕੇਸ ਮੇਰੇ ਤੇ, ਤੈਨੂੰ ਕੀ ਕਰ ਲੈਣਗੇ ਉਹ?
ਮਤਲਬ ਜਦੋਂ ਮ- ਹੋਵੇ ਨਾ ਬੰਦਾ ਵੀ ਥੋੜਾ ਬਹੁਤਾ ਕਾਣ ਹੋਵੇ ਉਹਦੇ ਵਿੱਚ, ਉਹ ਪੁਲਿਸ ਵਾਲਿਆਂ ਨੂੰ ਵੇਖ ਕੇ ਡਰਦਾ ਹੀ ਡਰਦਾ ਵਾ।
ਤੇ ਯਾਰ ਕੇਸ ਤੇ ਮੇਰੇ ਤੇ ਆ, ਤੂੰ ਕਹਿ ਉੱਤੇ ਕੇਸ ਉਹਨੂੰ ਫੜੋ। ਜੇ ਵਸਣਾ ਨਾ ਬੰਦਾ ਬਣ ਕੇ ਰਹਿਣਾ ਪੈਣਾ, ਲੋਕੀ ਵਸਣ ਨਹੀਂ ਦਿੰਦੇ।
ਚਲੋ ਉਹ ਤੇ ਮੈਂ ਹਿੰਮਤ ਤੇ ਰੱਖਦੀ ਆ, ਪਰ ਇਹ ਵੀ ਬੰਦਾ ਡੋਲ ਵੀ ਜਾਂਦਾ ਵਾ ਕਈ ਵਾਰੀ।
ਤੂੰ ਆ
ਆਹੀ ਆ ਤੇ ਰੋਜ਼ ਮੇਰੀ ਜਾਨ ਖਾ ਲੈਂਦੇ, ਪਾਪਾ ਕਿੱਥੇ, ਪਾਪਾ ਕਿੱਥੇ ਆ, ਫਿਰ ਬੰਦਾ ਕੀ ਕਰੇ।
ਸ਼ੈਮੂ ਪੁੱਤ, ਏਦਾਂ ਨਹੀਂ ਕਹਿਣਾ ਮੰਮਾ ਨੂੰ, ਉਹਨੂੰ ਹੌਸਲਾ ਦੇਣਾ, ਚੰਗਾ?
ਠੀਕ ਆ।
ਤੂੰ ਤੇ ਮੇਰਾ ਸਿਆਣਾ ਪੁੱਤ ਵਾ, ਨਾਲੇ ਭਾ ਨਾਲ ਵੀ ਖੇਡਣਾ ਵਾ ਤੇ ਮੰਮੀ ਨੂੰ ਹੌਸਲਾ ਦੇਣਾ ਵਾ, ਚੰਗਾ? ਮੇਰਾ ਧੀ ਤੇ ਸਕੂਲ ਜਾਇਆ ਕਰਨਾ ਮੇਰੀ ਧੀ ਨੇ।
ਠੀਕ।
ਤੇ ਡਰਨਾ ਨਹੀਂ ਕਿਸੇ ਵੀ ਪੁਲਿਸ ਵਾਲਾ ਕੋਈ ਵੀ ਆਊ, ਕੋਈ ਡਰਨਾ ਨਹੀਂ ਹੈਗਾ ਮੇਰੇ ਪੁੱਤ ਨੇ।
ਠੀਕ ਆ।
ਹੂੰ।
ਤੇ ਚਲੋ ਤੁਸੀਂ ਵੀ ਟੈਨਸ਼ਨ ਨਾ ਲਓ, ਕੋਈ ਨਹੀਂ, ਮੈਂ ਪਾਣੀ ਪੁਣੀ ਵੀ ਕਣਕਾਂ ਦਾ ਵੇਖ ਲੈਣਾ ਵਾ, ਤੁਸੀਂ ਉਹ ਨਾ ਦਿਮਾਗ ਦੇ ਉੱਤੇ ਟੈਨਸ਼ਨ ਰੱਖੋ।
ਕਿ ਤੂੰ ਤੇ- ਕਿ ਆਹੋ, ਤੇ ਮੈਂ ਤੈਨੂੰ ਕਹਿ ਡਿਆ ਵਾਂ ਕਿ ਬੰਦਾ ਬਣ ਕੇ ਰਹਿ ਇੱਥੇ, ਜਨਾਨੀ ਬਣ ਕੇ ਨਾ ਰਹਿ ਇੱਥੇ।
ਚਲੋ ਕੋਈ ਨਹੀਂ, ਹਿੰਮਤ ਤੁਸੀਂ ਦੇਣ ਡੇ ਆ ਨਾ।
ਜ- ਜੱਟਾਂ ਦੀ ਕੁੜੀ ਆ ਤੂੰ, ਐਡੀ ਤੇ ਹੌਸਲਾ ਨਹੀਂ ਹਰ ਜਾਂਦਾ।
ਠੀਕ ਆ।
ਜੇ ਦੁੱਖ ਆਏ ਸੁੱਖ ਵੀ ਆਉਣਗੇ।
ਹਾਂਜੀ।
ਇਹ ਤੇ ਜ਼ਿੰਦਗੀ ਆ ਦੁੱਖ ਸੁੱਖ।
ਹੂੰ, ਚਲੋ ਠੀਕ ਆ ਫਿਰ।
ਹਾਂ, ਮੈਂ ਜਾਣਾ ਫਿਰ ਹੈਂ।
ਹੂੰ।
ਬਾਏ।
ਜੀ ਤੇ ਮੇਰਾ ਵੀ ਨਹੀਂ ਕਰਨ ਡਿਆ ਜਾਣ ਨੂੰ, ਪਰ ਹੁਣ ਕੀ ਹੈ, ਮਜਬੂਰੀ ਆ।
ਹੋਰ ਮੈਂ ਤੇ ਜੇ ਇਹਦਾ ਸਿਰ ਵਾਹੁਣਾ ਹੈਗਾ ਤੇ ਤੁਸੀਂ ਚਲੋ।
ਇੱਥੇ ਆ ਗੁਰਵੀਰ।
ਯਾਰ ਮੈਨੂੰ ਨਹੀਂ ਚੰਗਾ ਲੱਗਦਾ ਉੱਥੇ।
ਹੂੰ। ਚੱਲ ਕਿਤੇ ਭਰਜਾਈ ਚੰਗੀ ਆਈ ਆਈ ਹੁੰਦੀ ਤੇ ਤਾਂ ਵੀ ਚਲੋ ਪੇਕੇ ਘਰ ਦੇ ਵਿੱਚ ਹੋ ਜਾਂਦਾ ਵਾ ਵੀ ਰਹਿ ਰੂਹ ਲੈਂਦਾ ਵਾ, ਪਰ ਓਦਾਂ ਇੱਕ ਵਾਰੀ ਜਦੋਂ ਧੀ ਵਿਆਹੀ ਜਾਂਦੀ ਆ ਨਾ, ਉਹਦਾ ਵਸੇਬਾ ਪੇਕੇ ਘਰ ਸੌਖਾ ਨਹੀਂ ਹੁੰਦਾ।
ਜਦੋਂ ਇੱਥੇ ਇੱਕ ਨਾ ਜੱਟ ਤਾਲੇ ਵੱਜ ਗਏ ਨਾ ਤੇ ਘਾਹ ਆ ਗਿਆ, ਫਿਰ ਘਰ ਨਹੀਂ ਰਹਿਣਾ ਇਹ, ਫਿਰ ਘਰ ਵਿੱਚ ਬਰਕਤ ਨਹੀਂ ਰਹਿੰਦੀ।
ਹੁਣ ਚੰਗੇ ਭਲੇ ਤੇਰੇ ਕੋਲ ਨਿਆਣੇ ਆ ਹਨਾ, ਤੇ ਨਿਆਣੇ ਖੇਡਣਗੇ ਵਿਹੜੇ ਵਿੱਚ, ਆਪੇ ਬਰਕਤ ਰਹੂਗੀ ਘਰ ਵਿੱਚ। ਤੇ ਜੋ ਜਿੰਦੇ ਵੱਜ ਗਏ ਘਾਹ ਗਿਆ, ਕਿੱਥੇ ਰਹਿਣੀ ਹੈ?
ਹਾਂਜੀ, ਉਹ ਤੇ ਹੈਗਾ।
ਜਿਹੜੇ ਘਰ 'ਚ ਨਿਆਣੇ ਖੇਡਦੇ ਨਾ, ਉੱਥੇ ਖੁਸ਼ ਖੁਸ਼ੀਆਂ ਆਉਂਦੀਆਂ ਆਉਂਦੀਆਂ ਵਾਂ।
ਹੂੰ।
ਤੇ ਚੱਲ ਧਿਆਨ ਰੱਖੀ ਮੇਰਾ ਉਹ। ਚੰਗਾ ਬੂ,
ਠੀਕ
ਚੰਗਾ ਪੁੱਤੂ, ਚੰਗਾ।
ਚੰਗਾ। ਪਾਪਾ ਨੇ ਆ ਜਾਣਾ ਪੁੱਤ, ਛੇਤੀ ਹੋ ਜਾਣਾ ਵਾ ਵਿਹਲੇ ਉਹਨਾਂ ਨੇ, ਫਿਰ ਇੱਥੇ ਰਿਹਾ ਕਰਨਾ ਵਾ, ਠੀਕ ਆ? ਚਲੋ ਆ ਜਾਓ, ਚਲੋ।
ਆਹਾ ਹਾ ਹਾ, ਹਵਾ ਦੇ ਝੋਕਿਆਂ ਨਾਲ ਕਿੰਨੀ ਸੋਹਣੀ ਖੁਸ਼ਬੂ ਆਉਂਦੀ ਸੰਤਰਿਆਂ ਦੀ। ਆਹ ਹੁਣ ਇੱਥੇ ਬਹਿ ਕੇ ਪੀਆ ਕਰਾਂਗੇ, ਨਾਲ ਖਾਦਾ ਸੰਤਰੇ, ਨਾਲੇ ਲਿਆ ਕਰਾਂਗੇ ਨਜ਼ਾਰੇ। ਹੈਂ, ਆਹ ਦਰਵਾਜ਼ਾ ਕੌਣ ਖੋਲ ਗਿਆ ਵਾ? ਅੰਦਰ ਵੀ ਕੋਈ ਨੀ ਗਾ। ਉਹ ਬੂਹਾ ਵੱਜਾ ਵਾ, ਕੋਈ ਚੋਰੀ ਚਾਰੀ ਤੇ ਨਹੀਂ ਕਰ ਗਿਆ ਰਾਤ? ਪਰ ਸਮਾਨ ਤੇ ਸਾਰਾ ਸਹੀ ਬਿਲਕੁਲ।
ਹਾਏ ਮੇਰੇ ਮਾਲਕਾ, ਉਧਰ ਨੂੰ ਹੀ ਮੁੜ ਮੁੜ ਕੇ ਜਾਣਾ ਹੁੰਦਾ। ਜਿੱਦਾਂ ਇਹਨਾਂ ਨੇ ਨਾ ਕਪਾਹ ਨੀ ਉੱਥੇ ਸੁੱਕਣੇ ਪਾਈ ਹੁੰਦੀ ਵੀ ਉਹ ਵਿਚਾਰੀ ਜ਼ਿਆਦਾ ਭੁੱਜ ਚੱਲੀ ਆ। ਉਹ ਘਰ ਵੀ ਨਹੀਂ ਹੈਗੀ ਤਾਂ ਵੀ ਉਹਦੀਆਂ ਯਾਦਾਂ ਆਉਣ ਡਈਆਂ ਵਾ। ਜਾ ਕੇ ਤੇ ਖੁੰਬ ਟੱਪਦੀ ਆ ਨਾ ਵੀ ਇੱਥੇ ਤੁਹਾਡਾ ਕੀ ਰੱਖਿਆ ਵਾ।
ਏਦਾਂ ਹੀ ਕਣਕ ਦੇ ਵੱਲ ਗੇੜਾ ਰੱਖਦੀ ਆ।
ਮਨਪ੍ਰੀਤ ਤੂੰ
ਹਾਂਜੀ।
ਤੂੰ ਕਿਉਂ ਆ ਗਈ ਆ?
ਮੈਨੂੰ ਨਾ ਮਨਜੋਤ ਛੱਡ ਗਏ, ਕਹਿੰਦੇ ਉੱਥੇ ਨਹੀਂ ਰਹਿਣਾ, ਆਪਣੇ ਘਰੇ ਹੀ ਰਹਿ।
ਹਾਏ ਹਾਏ ਲੋੜਾ, ਮਰ ਜਾਓ ਕਿਤੇ ਨੱਕ ਡੋਬ ਕੇ।
ਤੂੰ ਨਹੀਂ ਆਉਣਾ ਸਗੋਂ।
ਆਪ ਤੇ ਇਹਨਾਂ ਨੇ ਮਰਨਾ ਮਰਨਾ, ਨਾਲੇ ਮੈਨੂੰ ਵੀ ਮਾਰਨਾ ਹੈ। ਕਿਤੇ ਸ਼ਰਮ ਲਾਈ ਇਹਨੇ ਇਸ ਜਨਾਨੀ ਨੇ। ਮੈਂ ਕਿਹਾ ਇੱਧਰ ਤੁਰਿਆ ਕਾਹਤੋਂ ਆਉਣ ਡਿਆ ਵਾ? ਇਹਨਾਂ ਨੀ ਪਤਾ ਵੀ ਉਹ ਆਣ ਕੇ ਬੈਠੀ ਆ।
ਆਵਾਜ਼ ਕਰਦੀ ਤੂੰ।
ਮੈਸੇਜ ਤੇ ਅਗਲੀ ਨੇ ਪਹਿਲਾਂ ਹੀ ਕਰਤੇ ਹੋਣੇ ਵੀ ਮੈਂ ਆ ਗਈ, ਤੂੰ ਵੀ ਆ ਜਾ। ਓਦਾਂ ਆਂਦੇ ਮੈਂ ਸ਼ੱਕ ਕਰਦੀ ਆ। ਆ ਮੇਰੀ ਤੇ ਹਿੱਕ ਤੇ ਸੱਪ ਲੋਟਣ ਡੇ ਆ। ਇਹਨਾਂ ਨੂੰ ਮੈਂ ਦੱਸਦੀ ਆ ਨਾ ਪਤਾ ਵੀ ਤੁਸੀਂ ਕੀ ਕਰਦੇ ਫਿਰਦੇ ਆ, ਸ਼ਰਮ ਕਰ ਲਓ।
ਮੌਕਾ ਵੀ ਵੇਖਣਾ ਪੈਂਦਾ ਨਾ, ਸਮਾਂ ਕਿੱਦਾਂ ਦਾ ਚੱਲਣ ਦਿਆ ਵਾ।
ਵਾਹ ਤੁਹਾਡੇ, ਵਾਹ ਵਾਹ, ਮੌਕੇ ਤੁਹਾਨੂੰ ਮੈਂ ਵਿਖਾਲਦੀ ਆ।
ਹਾਂਜੀ, ਇਹ ਤੇ
ਉਹ ਥੋੜੀ ਤੇ ਸ਼ਰਮ ਕਰ ਲਓ ਤੁਸੀਂ ਦੋਵੇਂ ਜਾਣੇ।
ਉਹ ਹੋਇਆ ਕੀ? ਕੀ ਰੌਲਾ ਪਾਉਂਦਾ ਨਹੀਂ ਆਣ ਕੇ?
ਹਜੇ ਤੇ ਦੇਣੀ ਆ ਦੇਣੀ, ਤੁਸੀਂ ਮੇਰੇ ਘਰ ਤੇ ਡਾਕਾ ਮਾਰ ਦਿੱਤਾ ਵਾ। ਆ ਬਦਮਾਸ਼।
ਤੂੰ ਬਲਜੀਤ ਬੰਦੀ ਬਣ ਜਾ, ਕੀ ਬਕਵਾਸ ਕਰੀ ਜਾਂਦੀ ਆ?
ਬਕਵਾਸ ਨਹੀਂ ਆ, ਸੱਚ ਹੀ ਬੋਲਣ ਡਈ ਆ। ਜਦੋਂ ਘਰ ਹੀ ਨਹੀਂ ਹੈਗੀ ਤੇ ਫੇਰ ਤੁਸੀਂ ਇੱਧਰ ਲੈਣ ਕੀ ਆਏ? ਉਹ ਤੇ ਮੈਨੂੰ ਬਾਅਦ ਚ ਪਤਾ ਲੱਗਾ ਵੀ ਸਾਹਮਣੇ ਦਿਖੀ ਆ ਤੇ ਉਹ ਘਰ ਆ ਗਈ ਤੇ ਮੈਸੇਜ ਕਰਕੇ ਤੁਹਾਨੂੰ ਸੱਦ ਵੀ ਲਿਆ ਵਾ।
ਉਹ ਬਿਮਾਰੀ ਪੈਣੀ ਆ, ਮੈਂ ਤਾਂ ਫੇਰਾ ਮਾਰਨ ਆਇਆ ਹਾਂ। ਮੈਂ ਨਾਲ ਵੇਖਣਾ ਸਾਰਾ ਹਾਲ ਘਰ ਦਾ ਕੋਈ ਆਇਆ ਗਿਆ ਤੇ ਨਹੀਂ ਮਗਰੋਂ।
ਰਬੀ ਜਨਾਨੀ ਸਾਰਾ ਕੁਝ ਬਰਦਾਸ਼ਤ ਕਰ ਸਕਦੀ ਆ, ਪਰ ਜਨਾਨੀ ਆਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੀ।
ਉਹ ਖਬਰਦਾਰ, ਕੀ ਬੋਲੀ ਜਾਂਦੀ? ਕੋਈ ਸਮਝ ਲੱਗਦੀ ਹੈ ਤੈਨੂੰ?
ਕੀ ਬੋਲੀ ਜਾਂਦੀ?
ਉਹ ਭਾਜੀ, ਇਹਦਾ ਚੈੱਕਅਪ ਕਰਵਾਓ ਜਾ ਕੇ।
ਉਹ ਚੈੱਕਅਪ ਦੀ ਮੈਨੂੰ ਨੀ ਕੀ ਲੋੜ, ਤੈਨੂੰ ਲੋੜ ਵਾ, ਤੈਨੂੰ ਹਸਪਤਾਲ ਦਾਖਲ ਕਰਾਉਣਾ ਪੈਣਾ, ਮੈਨੂੰ ਖਰਾਬ ਹੋ ਗਿਆ ਵਾ।
ਮੈਨੂੰ ਕਾਹਦਾ ਕਰਾਉਣਾ ਪੈਣਾ ਵਾ?
ਬਲਜੀਤ, ਮੂੰਹ ਬੰਦ ਕਰ ਲੈ ਇੱਥੇ ਹੀ।
ਐਡਾ ਗੰਦਾ ਦਿਮਾਗ ਨਾ।
ਸ਼ਾਬਾਸ਼ ਤੁਹਾਡੇ, ਕਿਹੜੀ ਗੱਲ ਤੋਂ ਲੜ ਡਏ ਆ? ਕੀ ਵੰਡਣਾ ਤੁਸੀਂ ਇੱਕ ਦੂਜੇ ਨਾਲ?
ਉਹ ਚਾਚੀ ਜੀ, ਤੁਹਾਨੂੰ ਨਹੀਂ ਕਿਸੇ ਗੱਲ ਦਾ ਪਤਾ, ਪਲੱਸ ਟੂ ਚ ਮੇਰਾ ਮੁੰਡਾ ਪੜ੍ਹਨ ਡਿਆ, ਉਹ ਲੋਕੀ ਕੀ ਸੋਚਣਗੇ, ਆ ਪਿਓ ਕੀ ਕਰਦਾ ਫਿਰਦਾ ਉਹਦਾ।
ਫਿੱਟੇ ਮੂੰਹ ਤੇਰਾ।
ਉਹ ਡੰਗਰੇ, ਮੈਂ ਕੀ ਕੀਤਾ ਵਾ?
ਹਾਏ,
ਦਿਮਾਗ ਮੋਟਾ।
ਤੇਰਾ ਦਿਮਾਗ ਖਰਾਬ ਹੋ ਗਿਆ ਤੇਰਾ।
ਤੂੰ ਆਪਣੇ ਘਰਾਂ ਵਿੱਚ ਹੀ ਬੇੜ ਪਾਉਣ ਡਈ ਆ। ਜਾ ਜਾ ਕੇ ਕਿਤੇ ਹੋਰ ਕਿਸੇ ਨਾਲ ਆਡਾ ਲਾ। ਤੇਰਾ ਕੰਮ ਹੀ ਇਹੋ ਆ ਵੀ ਤੂੰ ਸਿਰ ਹੀ ਖਪਾਉਣਾ, ਲੜਾਈ ਰੱਖਣੀ ਆ।
ਚਾਚੀ ਜੀ, ਮੈਂ ਕੋਈ ਆਡਾ ਨਹੀਂ ਲਾਇਆ ਹੈਗਾ, ਮੇਰੇ ਬਰਦਾਸ਼ਤ ਤੋਂ ਪਰੇ ਹੋਣ ਦੀ ਗੱਲ, ਸਿਰੋਂ ਪਾਣੀ ਟੱਪ ਗਿਆ ਵਾ।
ਨਾ ਗੱਲ ਸੁਣ ਲਾ।
ਨਹੀਂ ਚਾਚੀ, ਤੂੰ ਆਨੀ ਨਾ ਤੂੰ ਪੀ ਕੇ ਗਾਲਾਂ ਕੱਢਦਾ ਕੁੜਦਾ, ਮੈਂ ਐਸੇ ਕਰਕੇ ਕਰਦਾ ਹੀ।
ਇਹ ਛਿੱਤਰਾਂ ਦੀ ਫਿਰ ਲੈਕਦੀ ਆ, ਇਹਨੂੰ ਨੀ ਅਕਲ ਉਕਲ ਲਾਉਣੀ ਹੈਗੀ। ਮੈਂ ਉਧਰ ਆਈ ਵੇਖਣ, ਮੈਂ ਕਿਹਾ ਇਹ ਭਿੰਡੀਆਂ ਭੁੰਡੀਆਂ ਲਾਉਣੀਆਂ ਸੀ ਭਲਾ ਵੇਖਾਂ।
ਅੱਗੇ ਦੋ ਜਾਣੇ ਤੇ ਰਲੇ ਆ, ਹੋਰ ਪਰਦੇ ਪਾਉਣ ਨੂੰ ਤੁਸੀਂ ਆ ਜਾਓ।
ਮੈਂ ਕਿਹੜਾ ਮਾਰ ਦੇ ਤੈਨੂੰ ਮੈਂ ਬਕਵਾਸ ਕਰਦੀ ਕਿਦਾਂ?
ਮਾਰ ਕੇ ਪਰੇ ਸੁੱਟ ਇਹਨੂੰ, ਪਰੇ ਤੋਰੀਏ ਆ ਸਰੋਂ ਜਿਹਦੇ ਵਿੱਚ।
ਹੋਰ ਤੁਸੀਂ ਕਰ ਵੀ ਕੀ ਸਕਦੇ? ਮਾਰ ਹੀ ਸਕਦੇ ਜਨਾਨੀ ਨੂੰ, ਹੋਰ ਤੁਸੀਂ ਕਰ ਕੀ ਸਕਦੇ ਆ? ਹੁਣ ਮੇਰਾ ਮੂੰਹ ਬੰਦ ਕਰਨ ਵਾਸਤੇ ਤੁਸੀਂ ਮਾਰਨਾ ਹੀ ਆ, ਹੋਰ ਕੀ ਕਰਨਾ?
ਨੀ ਮੇਰੀ ਗੱਲ ਸੁਣ।
ਦਬਾ ਹੋ ਜਾ ਤੇ ਚੰਗੀ ਗੱਲ ਈ ਓ।
ਹਾਏ, ਪਹਿਲਾਂ ਤੂੰ ਖਲੋ ਕੇ ਸੁਣ ਤੇ ਲੈਨੀ ਓ, ਚੱਜ ਨਾਲ ਵੇਖ ਤੇ ਲੈਨੀ ਓ, ਤੂੰ ਕੀ ਕਰਤੂਤਾਂ ਘੋਲਣ ਡਈ ਆ?
ਜੇ ਇਹ ਚੰਗੀ ਸੀ ਨਾ ਤੇ ਆਪਣੇ ਪੇਕੇ ਬੈਠੀ ਰਹਿੰਦੀ, ਇਹ ਆਈ ਕੀ ਕਰਨਾ ਵਾ ਫੇਰ?
ਉਹਦਾ ਘਰ ਵਾ ਆਪਣਾ, ਉਹ ਦਿਨੇ ਆਵੇ।
ਤੇ ਗੱਲ ਤੇ ਸੁਣ ਲੈ ਪਹਿਲਾਂ, ਮੰਨਾ ਛੱਡ ਕੇ ਗਿਆ ਉਹਨੂੰ ਹੁਣ।
ਤੇ ਫਿਰ ਤੁਸੀਂ ਕੀ ਕਰਨ ਆਏ ਆ?
ਨਾ ਸ਼ੱਕ ਕਿਹੜੀ ਗੱਲ ਦਾ?
ਤੇਰਾ ਦਿਮਾਗ ਖਰਾਬ ਤੇਰਾ। ਮੈਂ ਤੈਨੂੰ ਹੁਣ ਪੰਜਾਬੀ ਚ ਕੀ ਆਖਿਆ ਕਿ ਮੈਂ ਫੇਰਾ ਮਾਰਨ ਆਇਆ ਸੀ? ਬੂਹਾ ਖੁੱਲਿਆ ਤੇ ਮੈਂ ਇੱਧਰ ਨੂੰ ਆਇਆ, ਵੇਖਾਂ ਕੌਣ ਆਇਆ ਵਾ।
ਫੇਰਾ ਮਾਰਨ ਆਏ ਤੁਸੀਂ ਤੇ ਮੈਨੂੰ ਕਹਿੰਦੀ ਦੱਸ ਕੇ ਆਏ ਵੀ ਮੈਂ ਫੇਰਾ ਮਾਰਨ ਚੱਲਿਆ ਵੀ ਤੂੰ ਨਾਲ ਚੱਲ ਜਾ।
ਹਰ ਗੱਲ ਹਰ ਗੱਲ ਇਹਦੇ ਕੰਨ 'ਚ ਕੰਨ 'ਚ ਪਾ ਕੇ ਤੁਰਿਆ ਕਰ ਵਾਲਾ ਇਹਦੇ।
ਆਹ ਮੈਂ ਹੱਗਣ ਲਿਆ ਤਾਂ ਵੀ ਤੂੰ ਦੱਸ ਕੇ ਜਾਊ ਕਿ ਮੈਂ ਹੱਗਣ ਚੱਲਿਆ ਵਾ।
ਹੱਦ ਆ
ਕਿੱਡਾ ਤੇਰਾ ਦਿਮਾਗ ਖਰਾਬ ਹੋਇਆ ਵਾ।
ਹਰ ਗੱਲ।
ਨਹੀਂ ਤੇ ਹਾਏ,
ਸ਼ੱਕ ਗੱਲ ਸ਼ੱਕ ਕਿਹੜੀ ਗੱਲ ਦਾ ਵਾ? ਵੀ ਇੱਕ ਦੋ ਇਹਨਾਂ ਬੋਲ ਜੂ ਲੈਣੀ ਆ ਤਾਂ ਕਰਕੇ।
ਇਹਦੇ ਮਗਰ ਡਿਊਟੀ ਤੇ ਚਲ ਜਿਆ ਕਰ ਉੱਥੇ ਹੀ, ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਬੁੱਢੀ ਬੜੀ ਚੰਗੀ ਆ, ਇਹਦੀ ਮਗਰ ਆਉਂਦੀ ਆ।
ਚਾਚੀ ਜੀ, ਆ ਵੇਖੋ ਤੁਹਾਡੇ ਗਾੜੀ ਹੱਥ ਜੋੜੇ, ਤੁਹਾਡੇ ਨਾਲ ਤੇ ਮੈਂ ਬੋਲਣ ਨਹੀਂ ਨਾ ਡਈ, ਬੋਲਣ ਮੈਂ ਇਹਦੇ ਨਾਲ ਡਈ ਆ।
ਨਾ ਬੋਲ, ਮੈਂ ਇਹਦੇ ਵੱਲ ਦੀ ਗੱਲ ਕਰਨ ਡਈ।
ਇਹਨੂੰ ਹਾਂ ਇਹਨੂੰ ਉਹਨੂੰ ਤੇ ਕੋਈ ਗੱਲ ਨਹੀਂ ਆਉਂਦੀ, ਆਪਣੇ ਹੱਕ 'ਚ ਬੋਲੇ ਫਿਰ
ਨੀ
ਉਹ ਸਹੀ ਆ।
ਦੱਸੇ ਮੈਨੂੰ।
ਭੈਣਾ, ਆ ਜੋੜੇ ਤੇਰੇ ਅੱਗੇ ਹੱਥ।
ਨਾ ਤੂੰ ਜਾਵੀਂ ਆ ਸਾਡੇ ਘਰ ਆਵੀਂ ਤੇ ਨਾ ਅਸੀਂ ਜਾਂਦੇ ਤੇਰੇ ਘਰ।
ਰਵੀ ਗਾੜੀ ਲਾ ਕੇ ਤੁਰ ਪਓ ਹੁਣ, ਬਸ ਬਹੁਤ ਤਮਾਸ਼ਾ ਕਰਾ ਲਿਆ ਤੁਸੀਂ।
ਮੈਂ ਨੀ ਆ ਉਹ ਨਹੀਂ, ਉਹ ਸਮਝਦਾਰ ਵਾ। ਉਹਦਾ ਮਤਲਬ ਇਹ ਆ ਲੱਜ ਵੜਾਉਂਦਾ ਅੰਦਰ ਵੜੇ ਤੇ ਸ਼ਰਮਿੰਦਾ ਆਖੇ ਮੇਥੋਂ ਡਰੇ। ਤੇਰਾ ਇਰਾਦਾ ਵੀ ਮੇਥੋਂ ਡਰਦੀ ਖਰੇ ਤਾਂ ਨਹੀਂ ਕੁੰਦੀ। ਮਨਪ੍ਰੀਤ ਕਿੱਥੇ ਤੂੰ ਇਹਦੇ ਨਾਲ ਸਿਰ ਖਪਾਉਣ ਡਈ ਆ?
ਉਹ ਚਾਚੀ ਜੀ, ਮੇਰੇ ਤੋਂ ਤੇ ਆਪੇ ਹੀ ਡਰਨਾ ਇਹਨੇ। ਕੰਮ ਚੰਗੇ ਕਰੇ ਤੇ ਆਪੇ ਨਾ ਡਰੇ, ਕੰਮ ਜਦੋਂ ਚੰਗੇ ਨਹੀਂ ਕਰਨੇ ਤੇ ਫਿਰ ਡਰਨਾ ਹੀ ਆ।
ਨਾ ਮੈਂ ਤੇਰੇ ਕੋ ਕੀ, ਮੈਂ ਤੇਰੇ ਤੋਂ ਡਰਨਾ ਵਾ? ਮੈਂ ਕੋਈ ਕਾਣੀ ਆ?
ਆਹੋ,
ਹੱਦ ਹੋ ਗਈ ਤੇਰੇ ਵਾਲੀ ਬਲਜੀਤ,
ਆਹੋ,
ਕਹਾਣੀ ਹੋਊਗੀ ਕਿ ਤਾਂ ਹੀ ਇੱਥੇ ਤੁਰੇ ਫਿਰਦੇ ਆ। ਚਲੋ
ਫਿੱਟੇ ਮੂੰਹ ਇਹਦੇ ਕਰਤੂਤ
ਸ਼ੱਕ
ਹੋ ਜਾਓ ਗਾੜੀ।
ਦਾ ਹੀ।
ਡਰ ਤੇ ਤੈਨੂੰ ਆਪਣੇ ਬੰਦੇ ਦਾ ਵਾ, ਸਾਂਭ ਕੇ ਰੱਖ ਇਹਨੂੰ, ਅੰਦਰ ਵਾੜ ਕੇ ਰੱਖ।
ਚੱਲ ਦਫਾ, ਤੇਰੇ ਮੈਂ ਘਰ ਜਾ ਗੱਲ ਕਰਦਾ, ਚੱਲ।
ਹੈ ਦਿਮਾਗ ਖਰਾਬ ਇਹਦਾ ਕਿਤੇ ਜਨਾਨੀ ਦਾ।
ਕਰਨਾ ਵਾ ਘਰ ਜਾ ਕੇ।
ਅੱਜ ਕੱਲ ਨੀ ਉਹ ਭਲੇ ਦਾ ਜ਼ਮਾਨਾ ਹੈਗਾ ਮਨਪ੍ਰੀਤ, ਤੂੰ ਨਾ ਇਹੋ ਜਿਹੇ ਕੰਮ ਕਰਿਆ ਕਰ। ਤੈਨੂੰ ਜਦੋਂ ਤੇਰਾ ਚਾਚਾ ਤਾਇਆ ਕਹਿੰਦਾ ਵੀ ਮੈਨੂੰ ਦੱਸ ਜਿੱਥੇ ਜਾਣਾ ਵਾ, ਤੇ ਤੂੰ ਉਹਨੂੰ ਕਿਉਂ ਨਹੀਂ ਦੱਸਦੀ?
ਚਾਚੀ ਜੀ, ਹੁਣ ਜਿਹੜੇ ਘਰ ਦੇ ਕੰਮ ਉਹ ਮੈਂ ਹੀ ਕਰਨੇ ਆ ਨਾ। ਹੁਣ ਮੈਂ ਆਪਣੇ ਘਰ ਆਈ ਆ ਤੇ ਇਹ ਉੱਤੋਂ ਆ ਕੇ ਮੇਰੇ ਨਾਲ ਬੋਲਣ ਡੈ ਪਈ ਆ।
ਤੂੰ ਆ ਕਹੀ ਕੀ ਕਰਨ ਨੂੰ ਫੜੀ, ਪਤਾ ਮੈਨੂੰ ਇਹ ਗੱਲ ਦੱਸ।
ਮੈਂ ਤੇ ਮਨਜੋਤ ਮੈਨੂੰ ਇੱਥੇ ਛੱਡ ਕੇ ਗਏ ਤੇ ਮੈਂ ਕਿਹਾ ਚੱਲ ਇੱਕ ਵਾਰੀ ਫੇਰਾ ਮਾਰ ਆਉਣੀ ਆ, ਵੇਖ ਲੈਨੀ ਕਦੋਂ ਬੱਤੀ ਆਉਣੀ ਆ ਤੇ ਫਿਰ ਮੈਂ ਨੱਕਾ ਬੰਨ ਦੂੰਗੀ।
ਕਿਹਾ ਸੀ ਨਾ ਤੇਰੇ ਚਾਚੇ ਨੇ ਮਨਜੋਤ ਨੂੰ ਸਭ ਕੁ ਵੀ ਅਸੀਂ ਸਾਰਾ ਕੁਝ ਵੇਖਾਂਗੇ, ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੂੰ ਕਹੀ ਲਈ ਕੇ ਕਿਉਂ ਆਈ? ਇਹ ਤੇ ਅੱਗੇ ਬਲਾ ਵਾ, ਲੜਾਈ ਦਾ ਮੁੱਢ ਵਾ। ਉਹ ਤੇ ਖਰੇ ਕਿੱਦਾਂ ਉਹਨੂੰ ਸਿੰਘੀ ਨੂੰ ਸੁੰਘ ਸੁੰਘ ਲਿਆ ਉਹਨੇ ਵੀ ਰਘਬੀਰ ਐ ਨੂੰ ਚਲ ਗਿਆ ਵਾ, ਉਹਨੇ ਉਸ ਵੇਲੇ ਲੜਾਈ ਪਾਤੀ ਆ।
ਚਾਚੀ ਜੀ, ਜਿਹਨੇ ਗੱਲਾਂ ਕਰਨੀਆਂ ਹੁੰਦੀਆਂ ਨਾ, ਉਹ ਅੰਦਰ ਵੜਿਆਂ ਨੂੰ ਬਥੇਰੀਆਂ ਕਰ ਦਿੰਦੇ ਆ ਤੇ ਮੈਂ ਉਹਦੇ ਕੋਲ ਡਰ ਕੇ ਨਹੀਂ ਰਹਿਣਾ।
ਤੇ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਕੁੱਤੇ ਭੌਂਕਦੇ ਰਹਿਣ, ਜੇ ਬੰਦਾ ਸੱਚਾ ਵਾ ਨਾ ਉਹ ਰੱਬ ਤੋਂ ਵੀ ਸੱਚਾ ਹੁੰਦਾ ਵਾ।
ਆਹ
ਇਹੋ ਜਿਹੇ ਕਈ ਬੋਲਦੇ ਫਿਰਦੇ ਆ।
ਮੇਰੇ ਤੇ ਮੇਰੇ ਤੇ ਬਿਪਤਾ ਪਈ ਆ, ਇਹ ਨਹੀਂ ਕਿ ਮੈਂ ਕਰੈਕਟਰਲੈਸ ਹੋ ਜਾਊਂਗੀ।
ਹੱਦ ਹੋ ਗਈ ਇਹਦੇ ਵਾਲੀ ਬੁੱਢੀ ਵਾਲੀ। ਇਹਦੇ ਮੈਂ ਮੂੰਹ ਵਾਲੀ ਵੇਖਣ ਡਈ, ਉੱਥੇ ਮੈਂ ਖਲੋਤੀ ਸੁਣ ਡਈ, ਮੈਂ ਹਾਰ ਕੇ ਗਾਂਹ ਆਈ ਆ। ਮੈਂ ਕਿਹਾ ਇਹ ਤੇ ਲੱਗਦਾ ਵਾ ਨਾ ਇਹਨਾਂ ਨੂੰ ਮੂੰਹ ਲਾਵੀਂ।
ਤੇ ਹੋਰ ਕੀ, ਕੋਈ ਕੋਈ ਸਬਰ ਵੀ ਚਾਹੀਦਾ ਵਾ ਕਿ ਨਹੀਂ? ਪਤਾ ਹੀ ਨਹੀਂ ਹੈ ਜ਼ਬਾਨ 'ਚ।
ਹੱਦ ਹੋ ਗਈ ਏ, ਮੈਂ ਕਹਿੰਨੀ ਆ ਹੋਏ ਨਾ ਹੋਏ।
ਨਾ ਹੁਣ ਦੱਸ ਕੀ ਬਿਮਾਰੀ ਕੀ ਤੈਨੂੰ?
ਕੀ ਬਿਮਾਰੀ?
ਇਹ ਵੱਜ ਤੇਰੇ ਚੱਲ ਤੇਰੇ ਹੈ। ਹੁਣ ਦੱਸ, ਦੱਸ ਹੈਂ?
ਲਗਾ ਲਓ, ਲਗਾ ਲਓ, ਲਗਾ ਲਓ ਜਿੰਨਾ ਲਗਾਉਣਾ।
ਨਹੀਂ ਦੱਸ ਕਿ ਤੈਨੂੰ ਤੰਗੀ ਕੀ ਤੈਨੂੰ?
ਬੋਲਣੋਂ ਮੈਂ ਵੀ ਹਟਣਾ, ਲਗਾ ਲਓ ਜਿੰਨਾ ਲਗਾਉਣਾ ਆਪਣੇ ਆਪ ਨੂੰ।
ਬੋਲ ਤੂੰ, ਤੇਰੀਆਂ ਮੈਂ ਵੇਖੀ ਲਗਾ ਵੜਦਾ ਤੇਰੀਆਂ ਮੈਂ।
ਤੁਸੀਂ ਕਰ ਕੀ ਸਕਦੇ ਆ? ਕਰ ਇਹੋ ਹੀ ਕਰ ਸਕਦੇ ਆ। ਤੁਸੀਂ ਆਪਣੀਆਂ ਗਲਤੀਆਂ ਲੁਕਾਉਣ ਵਾਸਤੇ ਜਨਾਨੀ ਨੂੰ ਕੁੱਟਣਾ ਵਾ। ਮੇਰੀ ਬਾਂਹ ਛੱਡੋ।
ਨਹੀਂ ਦੱਸ ਹੁਣ, ਕਰੇਂਗੀ ਗੱਲਾਂ ਜਾਣੀਆਂ ਮੁੜ ਕੇ?
ਹਾਏ, ਮੇਰੀ ਬਾਂਹ ਛੱਡ ਦੋ।
ਦੱਸ ਹੁਣ।
ਰਬੀ, ਥੋੜੀ ਬਹੁਤੀ ਅਕਲ ਕਰ ਯਾਰ।
ਉਹ ਇਹਨਾਂ ਨੂੰ ਕੀ ਹੋ ਗਿਆ ਓਏ? ਲੈ ਆਪਸ ਵਿੱਚ ਹੀ ਲੜਦੇ ਆ।
ਦੱਸ ਹੁਣ।
ਛੱਡੋ ਮੇਰੀ ਬਾਂਹ।
ਉਹ ਕੀ ਗੱਲ ਹੋ ਗਈ? ਤੂੰ ਕਿਉਂ ਕੁੜੀ ਦੇ ਹੱਥ ਦੇ ਚੁੱਕਣ? ਛੱਡ ਉਹਦੀ ਬਾਂਹ।
ਉਹ ਚਾਚਾ ਤੈਨੂੰ ਨਹੀਂ ਪਤਾ ਕਿੱਡੀ ਇਹ ਮਛਲੀ ਫੇਰਨ ਵਾਲਾ, ਤੂੰ ਕੰਮ ਕਰ ਆਪਣਾ ਜਾ ਕੇ।
ਨਹੀਂ ਦੱਸ ਤੂੰ ਗੱਲ ਤੇ ਦੱਸ, ਗੱਲ ਕੀ ਆ?
ਚਾਚਾ ਜੀ, ਕੀ ਦੱਸਣਾ, ਕੀ ਦੱਸਣ ਹੁਣ?
ਤੂੰ ਮੂੰਹ ਬੰਦ ਕਰ ਲੈ, ਚੰਗੀ ਗੱਲ ਹੀ ਓ।
ਸੱਚਾਈ।
ਉਹ ਰੋਬ ਤੂੰ ਇੱਥੇ ਨਾ ਪਾਇਆ ਕਰ, ਉੱਥੇ ਹੀ ਪਾਇਆ ਕਰ। ਇੱਥੇ ਘਰ ਨਹੀਂ ਇਹੋ ਜਿਹੇ ਸੁ- ਕੰਮ ਸ਼ੋਭਦੇ ਹੁੰਦੇ। ਜਨਾਨੀ ਦੇ ਹੱਥ ਨਹੀਂ ਚੁੱਕੀ ਦਾ ਹੁੰਦਾ।
ਉਹ ਚਾਚਾ ਤੈਨੂੰ ਕਿ ਗੱਲ ਦਾ ਹੀ ਨਹੀਂ ਪਤਾ, ਤੂੰ ਐਵੇਂ ਵਿੱਚ ਰੌਲਾ ਪਾਈ ਜਾਂਦਾ।
ਤੇ ਤੂੰ ਜਨਾਨੀ ਦੇ ਐਵੇਂ ਹੱਥ ਚੁੱਕੀ ਜਾਂਦਾ ਵਾ। ਜਨਾਨੀ ਦੇ ਕਦੀ ਬੰਦਾ ਕਿਸੇ ਹੱਥ ਚੁੱਕਦਾ ਚੰਗਾ ਲੱਗਦਾ?
ਚਾਚਾ ਜੀ, ਮੇਰੀ ਸੁਣੋ ਗੱਲ, ਇਹ ਬੰਦਾ ਨਹੀਂ ਇਹਦੇ ਚ ਕਾਣੋ ਆ, ਤਾਂ ਕਰਕੇ ਮੈਨੂੰ ਕੁੱਟਣ ਦੀ ਕੋਸ਼ਿਸ਼ ਕਰਦੇ ਆ।
ਨੇ ਕੀ ਕਾਣੋ, ਕੀ ਕਾਣੋ? ਚੱਲ ਦੱਸ।
ਕਾਣੋ ਇਹਨਾਂ 'ਚ ਇਹ ਵਾ ਵੀ ਉਧਰ ਮਨਪ੍ਰੀਤ ਟੁੱਕ ਟੁੱਕ ਜਾਂਦਾ।
ਹਾਂ।
ਮੈਂ ਇਹਨਾਂ ਗੱਲਾਂ ਤੋਂ ਡੱਕਦੀ ਆ, ਮੈਨੂੰ ਇਹ ਗੱਲਾਂ ਨਹੀਂ ਪਸੰਦ। ਮੈਂ ਆਪ ਇਸ ਤਰ੍ਹਾਂ ਦੀ ਹੈ ਨਹੀਂ ਤੇ ਇਹਨਾਂ ਦਾ ਫਰਜ਼ ਨਹੀਂ ਬਣਦਾ। ਜਦੋਂ ਮੈਂ ਵਫਾ ਨਹੀਂ, ਜਦੋਂ ਮੈਂ ਵਫਾਦਾਰ ਹਾਂ ਤੇ ਤੁਸੀਂ ਵਫਾਦਾਰੀ ਨਹੀਂ ਰੱਖ ਸਕਦੇ।
ਵੇਖ ਲੈ ਕਿੱਦਾਂ ਦੀਆਂ ਗੱਲਾਂ ਕਰਦੀ ਚਾਚਾ।
ਪੁੱਤ ਗੱਲ ਸੁਣ ਮੇਰੀ, ਮਨਪ੍ਰੀਤ ਤੇ ਘਰ ਹੈ ਨਹੀਂ, ਤੇ ਬਾਕੀ ਐਦਾਂ ਦਾ ਸ਼ੱਕ ਨਹੀਂ ਕਰੀਦਾ ਹੁੰਦਾ ਘਰ ਵਾਲੇ ਤੇ।
ਚਾਚਾ ਜੀ ਤੁਹਾਨੂੰ ਕਿੰਨੇ,
ਤੈਨੂੰ ਪਤਾ ਵੀ ਉਹ ਉਹਨਾਂ ਦਾ ਕੇਸ ਹੈਂਡਲ ਕਰਨ ਡਿਆ, ਇਹੀ ਕਰਨ ਡਿਆ ਨਾ।
ਤੁਸੀਂ ਮੈਨੂੰ ਇਹ ਦੱਸੋ ਤੁਹਾਨੂੰ ਕਿੰਨੇ ਕਹਿਤਾ ਵੀ ਉਹ ਘਰ ਹੈ ਨਹੀਂ? ਅਗਲੀ ਆਈ ਮਗਰੋਂ ਮੈਸੇਜ ਆ ਕੇ ਪਹਿਲਾਂ ਸੱਦ ਲਿਆ।
ਉਹ ਚਾਚਾ ਮੈਂ ਤੇ ਫੇਰਾ ਮਾਰਨ ਗਿਆ, ਮੈਨੂੰ ਕਹਿ ਕੇ ਭਾਜੀ ਫੇਰਾ ਫੂਰਾ ਰੱਖਿਓ ਮਗਰ, ਤੇ ਮੈਨੂੰ ਕੀ ਪਤਾ ਉਹ ਆ ਗਈ ਤੇ ਜਾਂਦੇ ਨੂੰ ਬੂਹੇ ਖੁੱਲੇ ਤੇ ਮੈਂ ਵੇਖਿਆ, ਮੈਂ ਕਿਹਾ ਇੱਥੇ ਕੋਈ ਦੇਖਦਾ ਨੀ, ਮੈਂ ਪੈਲੀ ਉਹਨੂੰ ਉਹਦੇ ਨੱਕੇ ਡਈ ਸੀ ਲਾਉਣ।
ਅੱਛਾ ਆ ਗਏ ਆ।
ਆਹੋ ਕਿ ਮੰਨਾ ਛੱਡ ਕੇ ਗਿਆ ਉਹਨੂੰ ਅੱਜ।
ਮਨਜੋਤ ਸਾਨੂੰ ਟੱਕਰਿਆ ਸੀ, ਉਹ ਤੇ ਆਂਦਾ ਉੱਥੇ ਗਈ, ਮੈਂ ਤਾਂ ਇਹ ਗੱਲ ਕਹਿਤੀ।
ਇਹ ਪੁੱਠੀਆਂ ਗੱਲਾਂ ਕਰੀ ਜਾਂਦੀ ਹੈ, ਦਿਮਾਗ 'ਚ ਪਤਾ ਨੀ ਕੀ ਭਰਿਆ ਵਾ।
ਉਹ ਤੁਹਾਡੀਆਂ ਗੱਲਾਂ 'ਚ ਕੋਈ ਹੋਰ ਆਊਗਾ, ਮੈਂ ਨਹੀਂ ਆਉਂਦੀ ਹੁੰਦੀ। ਮੈਂ ਐਡੀ ਮੂਰਖ ਨਹੀਂ, ਅੰਨੀ ਨਹੀਂ ਮੈਂ।
ਆ ਚਾਚਾ ਡਾਂਗ ਫੜਾ ਮਾਰੀ ਮੈਨੂੰ।
ਹਾਂ,
ਪੁੱਤ ਮੇਰੀ ਗੱਲ ਸੁਣ, ਤੂੰ ਵੀ ਤੂੰ ਵੀ ਮੇਰੀ ਗੱਲ ਸੁਣ ਪੁੱਤ, ਐਦਾਂ ਬੰਦੇ ਹੱਥ ਕਰ ਕਰਕੇ ਐਵੇਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕੋਈ ਗੱਲ ਨਹੀਂ, ਤੇਰਾ ਘਰ ਵਾਲਾ ਵਾ ਉਹ ਪੁੱਤ, ਜ਼ਿੰਦਗੀ ਕੱਟਣੀ ਉਹਦੇ ਨਾਲ ਤੂੰ।
ਕੀ ਹੋ ਗਿਆ ਵਾ? ਕੀ ਹੋਇਆ ਵਾ?
ਆ ਚਾਚੀ ਦੱਸ ਇਹਨੂੰ।
ਕੀ ਹੋਇਆ ਵਾ ਹੁਣ ਤੁਸੀਂ ਦੱਸੋ।
ਓਏ ਲੰਡੇ ਆ, ਮੈਂ ਆਇਆ ਅੰਦਰੋਂ ਰੌਲਾ ਪੈਣ ਡਿਆ, ਮੈਂ ਭੱਜ ਕੇ ਆਇਆ, ਮੈਂ ਇਹਨੇ ਬਾਂਹ ਮਰੋੜਨ ਡਿਆ ਕੁੜੀ ਦੀ।
ਤੇ ਕੋਈ ਨਹੀਂ, ਇਹਦਾ ਤੇ ਘੱਟਾ ਵੀ ਨਹੀਂ ਚੜਿਆ ਹੋਣਾ। ਤੁਸੀਂ ਕਿਉਂ ਆਏ ਛੇਤੀ? ਤੁਸੀਂ ਜਰਾ ਵੇਖਣਾ ਹੀ ਪਹਿਲਾਂ, ਠਹਿਰ ਕੇ ਆਉਣਾ ਜਦੋਂ ਚਾਰ ਵੱਜ ਜਾਂਦੇ।
ਤੇ ਤੇਰਾ ਮੈਂ ਝਾੜਾਂ ਫਿਰ ਕੱਟਾ ਹੈ, ਤੇਰਾ ਮੈਂ ਝਾੜਾਂ ਫਿਰ ਵਿੱਚ ਆ ਗਈ
ਸਹੀ ਗੱਲ ਆ, ਸਹੀ ਗੱਲ ਆ ਚਾਚੀ ਜੀ।
ਉਹ ਚਾਚਾ ਤੂੰ ਹੁਣ ਚੁੱਪ ਕਰ ਜਾ,
ਤੂੰ। ਚੱਲ
ਚਾਚਾ ਜੀ ਸਰੀਕ ਨਾ ਸਿਰ ਲਾ ਕੇ ਨਹੀਂ ਟੁਕਦਾ, ਬਾਕੀ ਕਿਸੇ ਗੱਲੋਂ ਰਹਿੰਦਾ ਨਹੀਂ ਆ। ਉਹ ਚਾਚੀ ਨੇ ਕਰੋ ਖਾਈ, ਇਹ ਪਹਿਲਾਂ ਮੈਨੂੰ ਉੱਥੇ ਕਟਾਉਣ ਲੱਗੀ, ਹੁਣ ਜੇ ਮੈਨੂੰ ਕੁੱਟ ਪੈਂਦੀ ਵੇਖ ਕੇ ਆ ਗਈ ਕਿ ਨਹੀਂ ਉੱਤੇ, ਇਹਦਾ ਇਰਾਦਾ ਮੈਂ ਹੋਰ ਕਟਾਵਾਂ।
ਤੇ ਕੀ ਗੱਲ, ਮੈਂ ਆਪਣੇ ਘਰ ਨੂੰ ਆਉਣਾ ਨਹੀਂਗਾ?
ਏਦਾਂ ਹੀ
ਨਹੀਂ ਕਰ ਬਸ ਇਹੋ ਗੱਲ, ਉਹ ਆਂਦੀ ਵੀ ਮੈਨੂੰ ਉੱਥੇ ਕਟਾਉਣ ਲੱਗੀ ਸੀ, ਤੂੰ ਉੱਥੇ ਕੀ ਭਾਗ ਲੈਣ ਗਈ ਵਿੱਚ?
ਮੈਂ ਨਹੀਂ ਘਟਾਉਣ ਲੱਗੀ। ਇਹਨੇ ਬਹੁਤ ਮਾੜੇ ਬਚਨ ਬੋਲੇ ਆ, ਇਹਨੇ ਬਹੁਤ ਮਾੜਾ ਬੋਲਿਆ ਵਾ ਜੋ ਦੱਸ ਨਹੀਂ ਸਕਦੀ।
ਤੁਹਾਨੂੰ ਬੋਲਿਆ, ਤੁਹਾਨੂੰ ਬੋਲਿਆ।
ਨਹੀਂ ਤੂੰ ਉੱਥੇ ਤੂੰ ਵਿੱਚ ਗਈ, ਤੂੰ ਸਰਪੰਚ ਹੀ ਉੱਥੇ ਹੈ,
ਮਨਪ੍ਰੀਤ ਨੂੰ, ਮਨਪ੍ਰੀਤ ਨੂੰ। ਸਰਪੰਚ ਦੀ ਗੱਲ ਨਹੀਂ, ਮੈਥੋਂ ਨਹੀਂ ਜਰਿਆ ਗਿਆ। ਮੈਂ ਤੇ ਆਪਣੇ ਇੱਧਰ ਗਈ ਵੀ ਭਿੰਡੀਆਂ ਲਾਉਣੀਆਂ, ਮੈਂ ਆਪਣਾ ਉੱਥੇ ਵੇਖਿਆ ਵੀ ਥਾਂ ਵਾਹਿਆ ਗਿਆ ਭਲਾ, ਸਾਫ਼ ਹੋ ਗਿਆ। ਇਹ ਕਿਤੇ ਮਾਰ ਉਹਨਾਂ ਦੇ ਦਿਵਾਲੇ ਹੋਈ ਮਨਪ੍ਰੀਤ।
ਤੇ ਤੂੰ ਘਰ ਨੂੰ ਆ ਜਾਂਦੀ, ਆਪੇ ਡਈ ਰਹਿੰਦੀ ਹੈ
ਤੇ ਫੇਰ ਵੀ ਆਪਣੇ ਆ ਤਰਸ ਆਉਂਦਾ ਤੇ ਮੈਂ ਤੇ ਤਾਂ ਗਈ ਆ।
ਆਪਣੇ ਨਾਲ, ਫਿਰ ਤੂੰ ਏਦਾਂ ਗੱਲਾਂ ਕਰਨ ਡਈ ਤੂੰ
ਮੈਂ ਨਹੀਂ, ਮੈਂ ਨਹੀਂ ਤੁਹਾਡੀ ਆਪਣੀ, ਮੈਂ ਨਹੀਂ ਆਪਣੀ, ਮੈਨੂੰ ਤਾਂ ਤੁਸੀਂ ਕਦੇ ਆਪਣਾ ਸਮਝਿਆ ਨਹੀਂ।
ਗੱਲਾਂ ਮਾਰ।
ਹੈਗੀ ਆਪਣੀ ਹੀ, ਪਰ ਗੱਲਾਂ ਨਹੀਂ ਆਪਣਿਆਂ ਵਰਗੀਆਂ ਕਰਦੀ, ਗੱਲਾਂ ਨਹੀਂ ਚੰਗੀਆਂ ਕਰਦੀ।
ਨਹੀਂ, ਉਹ ਤੁਹਾਨੂੰ ਜ਼ਿਆਦਾ ਚੰਗੀ ਲੱਗਦੀ ਆ। ਸਾਡਾ ਗੇਟ ਸਾਂਝਾ ਵਾ, ਪਰ ਫਿਰ ਵੀ ਤੁਸੀਂ ਸਾਡੇ ਬਣਦੇ ਨਹੀਂ ਆ, ਉਹ ਤੁਹਾਨੂੰ ਬਹੁਤੀ ਚੰਗੀ ਲੱਗਦੀ ਆ।
ਆ ਵੇਖ ਗੇਟ ਸਾਂਝਾ ਵਾ ਨਾ, ਕੰਧ ਕਰ ਲਾ ਸਵੇਰੇ।
ਤੇ ਕਰਨੀ ਪੈਣੀ, ਜਿੱਦਾਂ ਦੇ ਤੁਹਾਡੇ ਲੱਛਣ ਆ, ਤੁਸੀਂ ਤੇ ਰੋਜ਼ ਕਟਾਓਗੇ ਫਿਰ ਮੈਨੂੰ।
ਚੱਲ ਜਾਓ ਪੁੱਤ, ਜਾ ਜਾ ਤੂੰ ਅੰਦਰ ਬਹਿ ਰਮਾਨ ਨਾਲ, ਜਾ ਮੇਰਾ ਪੁੱਤ ਬਹਿ ਜਾ,
ਆਹੋ, ਲੋਕਾਂ ਦੇ ਸਿਰ ਚੜ੍ਹ ਚੜ੍ਹ ਕੁੱਟਦੇ ਆ ਨਾ, ਕੋਈ ਗੱਲ ਨਹੀਂ।
ਚੱਲ ਜਾ।
ਤੂੰ ਚੱਲ ਜਾ ਨਾ, ਚੰਗੀ ਗੱਲ ਈ, ਹੁਣ ਵੱਡੀ ਨਾ ਜਾਈ ਮੇਰੇ ਕੋਲੋਂ।
ਰਘਬੀਰ ਏਦਾਂ ਨਹੀਂ ਕਰੀਦਾ ਪੁੱਤ।
ਉਹ ਚਾਚਾ ਤੁਸੀਂ ਵੀ ਸਿਆਣੇ, ਕਿੱਦਾਂ ਦੀਆਂ ਗੱਲਾਂ ਕਰਦੀ ਐ।
ਇੱਥੇ ਮੰਨ ਲਾ ਤੁਹਾਡੇ ਲੜਦਿਆਂ ਕੋਈ ਪਿੰਡੋਂ ਬੰਦਾ ਆ ਜੇ, ਕੋਈ ਰਿਸ਼ਤੇਦਾਰ ਆ ਜੇ, ਉਹ ਕੀ ਆਖੂ ਸਾਨੂੰ, ਕੀ ਆਖੂਗਾ?
ਉਹ ਬਾਹਰੋਂ ਕਿਸੇ ਨੇ ਖੇਸ ਵਾਖਣਾ, ਇਹ ਨੀ ਮੇਰੀ ਮੱਤ ਮਾਰ ਛੜੀ ਨਿਕਲੀ ਨਹੀਂ।
ਨਹੀਂ ਤੈਨੂੰ ਅਜੇ ਵੇਖ ਤੂੰ ਨੌਕਰੀ ਕਰਨ ਡਿਆ ਪੁਲਿਸ ਦੇ ਵਿੱਚ ਹੈਗਾ, ਤੈਨੂੰ ਇੰਨੀ ਵੀ ਨਹੀਂ ਸੋਝੀ ਵੀ ਜਨਾਨੀ ਨੂੰ ਨਹੀਂ ਹੱਥ ਚੁੱਕੀਦਾ।
ਤੇ ਮੈਂ ਜਨਾਨੀ ਆਵਾਜ਼ ਗੱਲਾਂ ਸੁਣੀ ਵਾ, ਉਹ ਤੋਮ ਤਾਂ ਮੇਰੇ ਤੇ ਲਾਈ ਜਾਵੇ।
ਕਾਹਦੀਆਂ ਗੱਲਾਂ? ਉਦੋਂ ਮੈਂ ਹੁਣ ਕਹਿ ਤੇ ਦਿੱਤਾ ਵਾ ਵੀ ਸ਼ੱਕ ਨਹੀਂ ਕਰੀਦਾ ਹੁੰਦਾ ਕਿਸੇ ਤੇ ਐਵੇਂ।
ਉਹ ਤੂੰ ਨੇ ਚਾਚਾ ਅੱਜ ਕੱਲ੍ਹ ਮੇਰੇ ਤੇ ਜ਼ਿੰਦਗੀ ਲੰਘੀ ਕਹਿੰਦੇ ਨੂੰ ਉਹਨੂੰ।
ਚੱਲ ਅੱਛਾ ਕੋਈ ਨਹੀਂ, ਬਹਿ ਕੇ ਸਮਝਾਉਂਗਾ ਮੈਂ, ਤੂੰ ਵੀ ਇੰਨਾ ਤੱਤਾ ਨਹੀਂ ਹੋਈਦਾ ਹੁੰਦਾ, ਸ਼ਾਂਤੀ ਰੱਖੋ ਆਪਣੇ ਘਰ। ਕੀ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਬਲਜੀਤ ਨੂੰ ਵੀ ਚਾਹੀਦਾ ਵੀ ਐਵੇਂ ਸ਼ੱਕ ਕਰੀ ਜਾਂਦੀ ਸ਼ੱਕ ਕਰੀ ਜਾਂਦੀ ਆ, ਨਾ ਕੋਈ ਗੱਲ ਨਾ ਕੋਈ ਬਾਤ। ਕਿੱਦਾਂ ਰੌਲਾ ਪਾਉਂਦੇ ਆ ਉਹ, ਇਹਨਾਂ ਨੇ ਤੇ ਘਰ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ ਈ।
ਹਾਏ ਹਾਏ, ਕਿੱਥੇ ਚਲ ਗਏ ਆ? ਹਾਏ, ਉਹ ਚਲ ਗਏ ਆ। ਕੋਈ ਸਮਰੀਤ ਦੇ ਪਾਪਾ ਆਂਦੀ ਆ, ਕੋਈ ਉਹਦੇ ਦਾ ਪਾਪਾ ਕਹਿੰਦਾ ਵਾ। ਹਾਏ, ਮੈਂ ਹੁਣ ਕਿਹਦਾ ਪਾਪਾ ਤੇ ਕਿਹਦਾ ਡੈਡੀ ਕਹਿ ਕੇ ਆਵਾਜ਼ ਮਾਰਾਂ? ਰੱਬਾ, ਤੂੰ ਦਿੱਤਾ ਸੀ ਨਾ। ਮੈਂ ਉਹਦਾ ਨਾਂ ਲੈ ਲੈ ਕੇ ਆਵਾਜ਼ਾਂ ਮਾਰਨਾ ਆ। ਜੇ ਅੱਜ ਨੂੰ ਵੱਡਾ ਹੋਇਆ ਹੁੰਦਾ ਤੇ ਨਾਲੇ ਅਗਲੇ ਗੱਲਾਂ ਕਰਦੇ ਸਾਨੂੰ। ਹੁਣ ਮੈਂ ਕਿੱਦਾਂ ਆਵਾਜ਼ ਮਾਰਾਂ, ਕੀ ਆਖੂੰਗੀ ਹੁਣ? ਸੁਣਿਓ, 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 ਗੱਲ ਸੁਣਿਓ, ਗੱਲ ਸੁਣਿਓ, ਸੁਣਿਓ, ਸੁਣਿਓ।